ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਇੱਕ ਵਾਰ ਫਿਰ ਤੋਂ ਨਵੀਂ ਵੀਡੀਓ ਦੇ ਵਿੱਚ। ਮੌਸਮ ਦੀ ਅਪਡੇਟ ਲੈ ਕੇ ਹਾਜ਼ਰ ਹਾਂ ਜੀ। ਅੱਜ ਦੀ ਗੱਲ ਕਰਾਂਗੇ ਪੰਜਾਬ ਦੇ ਨਾਲ ਲੱਗਦੇ ਖੇਤਰਾਂ ਦਾ ਮੌਸਮ ਅੱਜ ਕਿਵੇਂ ਦਾ ਰਹਿ ਸਕਦਾ ਔਰ ਮੀਂਹ ਦੇ ਕਿੰਨੇ ਕੁ ਆਸਾਰ ਨੇ, ਇਹ ਵੀ ਤੁਹਾਨੂੰ ਅਪਡੇਟ ਦਿਆਂਗੇ। ਸੈਟਲਾਈਟ ਤਸਵੀਰਾਂ ਲਾਈਵ ਇਸ ਵੇਲੇ ਦੀਆਂ ਤੁਸੀਂ ਦੇਖ ਰਹੇ ਹੋ ਆਪਣੀ ਸਕਰੀਨ ਦੇ ਉੱਤੇ ਤੇ ਲਗਭਗ ਸਵੇਰ ਦੇ 9 ਵਜੇ ਚੱਲੇ ਆ ਜੀ। ਦਿਨ ਹੈ ਅੱਜ 30 ਸਤੰਬਰ ਦਾ, ਸਤੰਬਰ ਮਹੀਨੇ ਦਾ ਅਖੀਰਲਾ ਅੱਜ ਦਿਨ ਹੈ। ਅੱਜ ਪੰਜਾਬ ਦੇ ਵਿੱਚ, ਹਰਿਆਣੇ ਦੇ ਵਿੱਚ ਜਿਹੜੇ ਖੇਤਰਾਂ ਦੇ ਵਿੱਚ ਕੱਲ੍ਹ ਮੀਂਹ ਲੱਗੇ ਸੀ, ਉਹਨਾਂ ਹੀ ਖੇਤਰਾਂ ਦੇ ਵਿੱਚ ਦੁਬਾਰਾ ਤੋਂ ਅੱਜ ਮੀਂਹ ਲੱਗਣ ਦੇ ਆਸਾਰ ਹੋਣਗੇ। ਮੀਂਹ ਕੋਈ ਵੱਡੇ ਲੈਵਲ 'ਤੇ ਨਹੀਂ ਹੋਣਗੇ, ਹਲਕੇ ਤੋਂ ਲੈ ਕੇ ਤੇਜ਼ ਛਰਾਟੇ ਕੁਝ ਖੇਤਰਾਂ ਦੇ ਵਿੱਚ ਲੱਗ ਸਕਦੇ ਨੇ, ਜਿਵੇਂ ਕੱਲ੍ਹ ਲੁਧਿਆਣਾ ਜ਼ਿਲ੍ਹਾ ਔਰ ਇੱਧਰ ਪਟਿਆਲੇ ਦੇ ਕੁਝ ਖੇਤਰ, ਲਹਿਰਾ ਗਾਗਾ, ਸੁਨਾਮ, ਨਾਭਾ, ਸੰਗਰੂਰ, ਮਲੇਰਕੋਟਲਾ, ਡੇਹਲੋਂ, ਚੰਡੀਗੜ੍ਹ, ਮੋਹਾਲੀ, ਇਹਨਾਂ ਦੇ ਖੇਤਰਾਂ ਦੇ ਵਿੱਚ, ਦੇਵੀਗੜ੍ਹ, ਡੇਰਾਬੱਸੀ, ਇਹਨਾਂ ਖੇਤਰਾਂ ਦੇ ਵਿੱਚ ਮੀਂਹ ਲੱਗੇ ਸੀ। ਸਾਰੇ ਖੇਤਰਾਂ ਦੇ ਵਿੱਚ ਨਹੀਂ, ਪਰ ਕੁਝ ਜ਼ਿਲ੍ਹਿਆਂ ਦੇ ਕੁਛ ਕੁਛ ਟਾਵੇਂ ਟਾਵੇਂ ਖੇਤਰਾਂ ਦੇ ਵਿੱਚ ਮੀਂਹ ਵੇਖਣ ਨੂੰ ਮਿਲੇ ਸੀ। ਹਰਿਆਣਾ ਦੇ ਕੁਝ ਖੇਤਰਾਂ ਦੇ ਵਿੱਚ ਕੱਲ੍ਹ ਮੀਂਹ ਲੱਗੇ ਸੀ। ਸੋ ਇਹ ਮੀਂਹ ਲੱਗਣ ਦੇ ਕਾਰਨ ਇੱਕੋ ਹੀ ਹੈ ਜੀ, ਜਿਹੜਾ LPA Bengal ਦੀ ਖਾੜੀ ਤੋਂ ਉੱਠ ਕੇ ਸਿੱਧਾ ਟਰੈਕ ਫੜਦਾ ਹੋਇਆ ਗੁਜਰਾਤ, ਮਹਾਰਾਸ਼ਟਰ ਤੋਂ ਹੁੰਦਾ ਹੋਇਆ ਅੱਗੇ ਕੂਚ ਕਰ ਗਿਆ ਅਰਬ ਸਾਗਰ ਵੱਲ ਨੂੰ, ਅਤੇ ਉਹਦੇ 'ਚੋਂ ਨਿਕਲਦੀਆਂ ਜਿਹੜੀਆਂ ਨਮੀ ਭਰਪੂਰ ਹਵਾਵਾਂ ਜਿਹੜੀ ਅਰਬ ਸਾਗਰ ਤੋਂ ਆ ਕੇ ਸਿੱਧਾ ਕੂਚ ਕਰ ਰਹੀਆਂ ਨੇ ਉੱਤਰ ਭਾਰਤ ਵੱਲ, ਜਿਹਦੇ ਨਾਲ ਗਰਜ ਲਿਸ਼ਕ ਵਾਲੇ ਬੱਦਲ ਬਣਦੇ ਨੇ ਅਤੇ ਇਹਨਾਂ ਬੱਦਲ ਬਣਨ ਦੇ ਨਾਲ ਪੰਜਾਬ, ਹਰਿਆਣਾ ਦੇ ਵਿੱਚ ਮੀਂਹ ਲੱਗ ਰਹੇ ਨੇ। ਪਹਾੜਾਂ ਦੇ ਵਿੱਚ ਵੀ ਗਤੀਵਿਧੀਆਂ ਕਿਤੇ ਨਾ ਕਿਤੇ ਜਾਰੀ ਨੇ। ਜੇਕਰ ਇਸ ਵੇਲੇ ਦੀਆਂ ਤਸਵੀਰਾਂ ਦੇਖਦੇ ਹਾਂ ਤੇ ਹਰਿਆਣਾ, ਰਾਜਸਥਾਨ ਦੇ ਵੀ ਕੁਝ ਖੇਤਰਾਂ ਦੇ ਵਿੱਚ ਮੀਂਹ ਇਸ ਵੇਲੇ ਵੀ ਜਾਰੀ ਨੇ। ਪੰਜਾਬ ਦੇ ਵਿੱਚ ਅੱਜ ਮੁੜ ਕੇ ਉਹਨਾਂ ਹੀ ਖੇਤਰਾਂ ਦੇ ਵਿੱਚ ਫਿਰ ਤੋਂ ਮੀਂਹ ਦੇ ਆਸਾਰ ਨੇ ਜਿੱਥੇ ਕੱਲ੍ਹ ਮੀਂਹ ਲੱਗੇ ਸੀ। ਸੋ ਇਹ ਹੈ ਜੀ ਅੱਜ ਦੀ ਅਪਡੇਟ। ਰਾਜਸਥਾਨ ਦੇ ਕੋਈ ਬਹੁਤੇ ਖੇਤਰਾਂ ਦੇ ਵਿੱਚ ਮੀਂਹ ਲੱਗਣ ਦੇ ਆਸਾਰ ਘੱਟ ਨੇ, ਖਾਸ ਕਰ ਉੱਤਰੀ ਰਾਜਸਥਾਨ ਦੇ ਵਿੱਚ, ਪਰ ਕਿਤੇ ਨਾ ਕਿਤੇ ਪੂਰਬੀ ਰਾਜਸਥਾਨ ਅਤੇ ਮੱਧ ਕੇਂਦਰੀ ਰਾਜਸਥਾਨ ਦੇ ਵਿੱਚ ਅੱਜ ਮੁੜ ਤੋਂ ਬੱਦਲ ਐਕਟੀਵੇਟ ਹੋਣ ਨਾਲ ਮੀਂਹ ਕੁਝ ਖੇਤਰਾਂ ਤੱਕ ਪਹੁੰਚ ਕਰਨਗੇ। ਸੋ ਬਾਕੀ ਆਉਂਦੇ ਦਿਨਾਂ ਦੀ ਅਪਡੇਟ ਤੁਹਾਨੂੰ ਲਾਈਵ ਦਿਆਂਗੇ। ਇਜਾਜ਼ਤ ਦਿਓ, ਧੰਨਵਾਦ।